ਕਾਂਗਰਸ ਪਾਰਟੀ ਮੁਰਦਾਬਾਦ, ਕਾਂਗਰਸ ਪਾਰਟੀ ਹਾਏ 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 ਹਾਏ। ਕਾਂਗਰਸ ਪਾਰਟੀ ਸ਼ਰਮ ਕਰੋ, ਸ਼ਰਮ ਕਰੋ, ਸ਼ਰਮ ਕਰੋ। ਕਾਂਗਰਸ ਪਾਰਟੀ ਸ਼ਰਮ ਕਰੋ, ਹਾਏ ਹਾਏ। ਕਰੋ ਸਿਆਪਾ ਪ੍ਰਗਟ ਦਾ, ਹਾਏ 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 ਹਾਏ। ਕਰੋ ਸਿਆਪਾ ਪ੍ਰਗਟ ਦਾ, ਹਾਏ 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 ਹਾਏ। ਪ੍ਰਗਟ ਸਿੰਘ ਸ਼ਰਮ ਕਰੋ, ਸ਼ਰਮ ਕਰੋ, ਸ਼ਰਮ ਕਰੋ। ਕਾਂਗਰਸ ਪਾਰਟੀ ਪ੍ਰਗਟ ਦਾ, ਹਾਏ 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 ਹਾਏ। ਕਰੋ ਸਿਆਪਾ ਪ੍ਰਗਟ ਦਾ, ਹਾਏ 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 ਹਾਏ। ਪ੍ਰਗਟ ਸਿੰਘ ਸ਼ਰਮ ਕਰੋ, ਸ਼ਰਮ ਕਰੋ, ਸ਼ਰਮ ਕਰੋ। ਕਾਂਗਰਸ ਪਾਰਟੀ ਹਾਏ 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 ਹਾਏ। ਕਾਂਗਰਸ ਪਾਰਟੀ ਹਾਏ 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 ਹਾਏ। ਕਰੋ ਸਿਆਪਾ ਪ੍ਰਗਟ ਦਾ, ਹਾਏ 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 ਹਾਏ। ਕਰੋ ਸਿਆਪਾ ਪ੍ਰਗਟ ਦਾ।
दूसरी तरफ भाजपा ने आज प्रदर्शन किया आम आदमी पार्टी के खिलाफ, जो दिल्ली की पूर्व मुख्यमंत्री आतिशी, उनका पुतला फूक प्रदर्शन किया है और ये कहा है उन्होंने कि जो ये एफआईआर दर्ज हुई है, ये एफआईआर दर्ज यहाँ पे नहीं हो सकती थी, लेकिन ये एफआईआर दर्ज की गई है और जो इसमें आम आदमी पार्टी की जो पूर्व मुख्यमंत्री है उनके द्वारा गुरुओं का अपमान किया गया।
ਸੱਚਾਈ ਤੇ ਇਹ ਹੈਗੀ ਹੈ ਕਿ punjab ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਜੋ ਲੋਕਾਂ ਦੇ ਹਿੱਤ ਲਈ ਕੰਮ ਕਰ ਰਹੀ ਹੈ, ਅੱਜ punjab ਦੀ ਜਨਤਾ ਆਮ ਆਦਮੀ ਪਾਰਟੀ ਦੀ ਫੇਵਰ 'ਚ ਖੜੀ ਹੈਗੀ ਹੈ। ਇਹ ਦੂਜੀਆਂ ਪਾਰਟੀਆਂ ਨੂੰ, ਆਪੋਜੀਸ਼ਨ ਨੂੰ ਬਰਦਾਸ਼ਤ ਨਹੀਂ ਹੋ ਰਿਹਾ, ਚਾਹੇ ਉਹ ਅਕਾਲੀ ਦਲ ਹੈ, ਚਾਹੇ ਬੀਜੇਪੀ, ਚਾਹੇ ਕਾਂਗਰਸ, ਕਿਉਂਕਿ ਉਹਨਾਂ ਨੂੰ ਸਾਫ਼ ਨਜ਼ਰ ਆ ਰਿਹਾ ਕਿ 1927 ਵਿੱਚ ਲੋਕਾਂ ਨੇ ਉਹਨਾਂ ਨੂੰ ਆਪੋਜੀਸ਼ਨ ਨੂੰ ਦਰਕਾਰ ਦਿੱਤਾ ਹੈਗਾ। ਨਾ ਬੀਜੇਪੀ ਨੂੰ, ਨਾ ਅਕਾਲੀ ਦਲ ਨੂੰ, ਨਾ ਕਾਂਗਰਸ ਨੂੰ ਕਿਸੇ ਨੇ ਸਪੋਰਟ ਕਰਨਾ ਹੈ। ਇਹ ਚੀਜ਼ ਉਹਨਾਂ ਕੋਲ ਬਰਦਾਸ਼ਤ ਨਹੀਂ ਹੋ ਰਹੀ। ਬੜੇ ਦੁੱਖ ਨਾਲ ਕਹਿਣਾ ਪੈਂਦਾ ਹੈ ਕਿ ਸਾਡੇ ਗੁਰੂ ਸਾਹਿਬਾਨ ਸਭ ਦੇ ਸਤਿਕਾਰਯੋਗ ਨੇ ਔਰ ਸਾਰੇ ਅਸੀਂ ਉਹਨਾਂ ਦਾ ਸਤਿਕਾਰ ਕਰਦੇ ਹਾਂ, ਪਰ ਇਹਨਾਂ ਨੇ ਇੰਨੀ ਘਟੀਆ ਇੱਕ ਘਟੀਆ ਹਰਕਤ ਕੀਤੀ ਹੈ ਕਿ ਸਾਡੇ ਗੁਰੂ ਸਾਹਿਬਾਨ ਦੇ ਖਿਲਾਫ ਵੀ ਇਹਨਾਂ ਪ੍ਰਚਾਰ ਕਰਨ ਦੀ ਕੋਸ਼ਿਸ਼ ਕੀਤੀ ਹੈ ਔਰ ਉਹਦੀ ਜੋ ਵੀਡੀਓ ਵਾਇਰਲ ਕੀਤੀ ਗਈ ਹੈ, ਮੈਂ ਕਹਿ ਸਕਦਾ ਕਿ ਇਦੋਂ ਘਟੀਆ ਗੱਲ ਕੋਈ ਆਪੋਜੀਸ਼ਨ ਵਾਸਤੇ ਹੋਰ ਕੋਈ ਨਹੀਂ ਹੋ ਸਕਦੀ। ਔਰ ਅਸੀਂ ਅੱਜ ਆਮ ਆਦਮੀ ਪਾਰਟੀ ਸਾਰੇ punjab ਦੇ ਵਿੱਚ ਪ੍ਰੋਟੈਸਟ ਕਰ ਰਹੇ ਹਾਂ ਕਿ ਜਿਨ੍ਹਾਂ ਲੋਕਾਂ ਨੇ ਇਸ ਚੀਜ਼ ਨੂੰ ਬੜਾਵਾ ਦਿੱਤਾ ਹੈ, ਉਸ ਵੀਡੀਓ ਨੂੰ, ਜਿਹੜੀ ਗਲਤ ਵੀਡੀਓ, ਟੈਂਪਰਿੰਗ ਕੀਤੀ ਗਈ ਵੀਡੀਓ ਹੈ, ਉਹਨੂੰ ਜੋ ਉਹਨਾਂ ਨੇ ਵਾਇਰਲ ਕਰਕੇ ਲੋਕਾਂ ਤੱਕ ਪਹੁੰਚਾਇਆ ਹੈ, ਘਟੀਆ ਹਰਕਤ ਕੀਤੀ ਹੈ, ਉਹਨਾਂ ਦੇ ਖਿਲਾਫ ਕਾਰਵਾਈ ਕਰਨ ਲਈ ਅਸੀਂ ਇੱਥੇ ਆਏ ਹੈਗੇ ਹਾਂ।
ਦਿੱਲੀ 'ਚ ਕਿਉਂ ਨਹੀਂ ਮਾਮਲਾ ਦਰਜ ਹੁੰਦਾ?
ਨੰਬਰ 2, ਦੂਜੀ ਦੀ ਗੱਲ ਹੈਗੀ ਹੈ ਕਿ ਅੱਜ ਅਗਰ ਮੁੱਦਾ ਗੱਲ ਕਰਨ ਦਾ ਹੈਗਾ ਤੇ ਆਪੋਜੀਸ਼ਨ ਚਾਹੀਦਾ ਕਿ ਵਿਕਾਸ ਦੀ ਗੱਲ ਕਰਨ, ਲੋਕਾਂ ਦੇ ਜਿਹੜਾ ਭਲੇ ਦੀ ਗੱਲ ਕਰਨ, ਪਰ ਕੋਈ ਉਹਨਾਂ ਨੂੰ ਕੋਈ ਮੁੱਦਾ ਨਹੀਂ ਮਿਲ ਰਿਹਾ ਹੈਗਾ।
भगत जी, अगर बात की जाए तो एफआईआर जो दर्ज की गई है उसमें किनके नाम है, ये बता दीजिए जरा।
ਕਿਹੜੀ FIR? Mishra ਦੇ ਖਿਲਾਫ ਕੀਤੀ ਹੈ punjab ਵਾਲਿਆਂ ਨੇ, ਕਿਉਂਕਿ ਸ਼ੁਰੂ ਇਹ ਇਨ ਲੋਗੋਂ ਨੇ ਜੋ ਵਾਇਰਲ ਕੀ ਹੈ, ਆਗੇ ਔਨਵਰਡ ਕੀਤੀ ਹੈਗੀ ਹੈ, ਉਹਦੇ ਬਾਰੇ ਜਿਹੜੀ ਜਾਂਚ ਕਰਕੇ ਉਹਨੂੰ ਕਾਰਵਾਈ ਸਰਕਾਰ ਉਹ ਵੀ ਕਰੇਗੀ।
और ये प्रगट सिंह या सुखपाल खैरा का भी नाम है इसमें? इनका नाम है, इनका घेराव कर रहे हैं, इनका नाम है क्या? प्रगट सिंह का नाम है, सुखपाल खैरा का नाम है एफआईआर में।
ਅਸੀਂ ਉਹਨਾਂ ਦੇ ਖਿਲਾਫ ਕਾਰਵਾਈ ਕਰਨ ਵਾਸਤੇ ਜੋ ਹੈ ਅਸੀਂ ਆਏ ਹੈਗੇ ਹਾਂ ਕਿ ਇਹਨਾਂ ਲੋਕਾਂ ਨੇ ਇਹਨਾਂ ਦੇ ਇਹ ਮੰਗ ਕਰਨ ਵਾਸਤੇ ਆਏ ਹਾਂ ਕਿ ਜਿਹੜਾ ਵਾਇਰਲ ਕੀਤੀ ਹੈ, ਵਾਇਰਲ ਕਰਨਾ ਵੀ ਕ੍ਰਾਈਮ ਹੈਗਾ, ਇਹਨਾਂ ਵਾਇਰਲ ਕੀਤੀ ਹੈ।
ਪ੍ਰਸ਼ਾਸਨ ਕੋਲੋਂ ਮੰਗ
ਤੁਸੀਂ ਕਹਿ ਰਹੇ ਹੋ ਟੈਂਪਰਡ ਹੈ ਵੀਡੀਓ, ਪਰ ਜਿਹੜੀ ਹਾਊਸ ਦੇ ਵਿੱਚ ਕਾਰਵਾਈ ਹੋਈ
ਇਹ ਜਾਂਚ ਹੋ ਗਈ ਹੈ,
ਜਿਹੜੀ ਹਾਊਸ ਦੇ ਦਿੱਲੀ ਹਾਊਸ ਦੇ ਵਿੱਚ ਜਿਹੜੀ ਦਿੱਲੀ ਹਾਊਸ ਦੇ ਵਿੱਚ ਕਾਰਵਾਈ ਹੋਈ ਹੈ, ਉਸ ਦੇ ਬਾਰੇ ਕੀ ਕਹਿਣਾ ਚਾਹੁੰਦੇ?
ਲੋਕਲ ਸੀਪੀ ਨੇ ਕਹੀ ਹੈਗੀ ਹੈ। ਦੇਖੋ, ਉਹਦੇ ਬਾਰੇ ਜਿਹੜੀ ਹੈਗੀ ਨਾ, ਉਹ it is matter of ਵੈਰੀਫਿਕੇਸ਼ਨ ਹੈਗਾ, ਦੇਖਾਂਗੇ।
ਲੇਕਿਨ
ਦੇ ਵਿੱਚ ਇਹ ਗੱਲ ਹੋ ਰਹੀ ਹੈ ਕਿ ਉਹ ਹਾਊਸ ਦੀ ਪ੍ਰਾਪਰਟੀ ਹੈ ਔਰ ਉਹਨੂੰ ਵਰਤਿਆ ਗਿਆ ਬਾਹਰ, ਦੈਟ
ਨਹੀਂ ਨਹੀਂ, ਵੈਰੀਫਾਈ ਕਰਨ ਜਿਹੜਾ ਉਹਨਾਂ ਨੇ ਕਰਨਾ ਹੈਗਾ ਉਹਨਾਂ ਨੂੰ, ਉਹ ਜਿਹੜੀ ਗੱਲ ਹੈਗੀ ਦਿੱਲੀ ਵਿਧਾਨ ਸਭਾ 'ਚ ਹੋਈ ਹੈ, ਅਸੀਂ ਗੱਲ ਕਰ ਰਹੇ ਹਾਂ।
ਕਿਉਂ ਨਹੀਂ ਹੋ ਰਹੀ?
ਕਿਹੜੀ?
FIR ਜਿਹੜੀ ਜਲੰਧਰ 'ਚ ਹੋਈ ਹੈ, ਜਨਤਕ ਕਿਉਂ ਨਹੀਂ ਹੋ ਰਹੀ?
ਜਨਤਕ FIR ਤੁਹਾਨੂੰ ਪਹਿਲਾਂ ਹੀ ਕਹਿ ਦਿੱਤਾ, ਮਿਨਿਸਟਰ ਦੇ ਖਿਲਾਫ ਵਾਇਰਲ ਕੀਤੀ ਉਹਨਾਂ ਨੇ, ਅਲਾਉ ਕੀਤੀ, FIR ਕੀਤੀ ਹੈਗੀ ਹੈ।
ਸਰ, ਨਾਮ ਨਾਮ ਕਿਤਨੇ इसमें?
ਉਹਦੇ ਖਿਲਾਫ ਜਿਹੜੀ ਹੈਗੀ ਨਾ, ਤੁਹਾਨੂੰ ਬਹੁਤ, ਅਰੇ ਭਾਈ, ਬਹੁਤ ਜਲਦੀ ਤੁਹਾਨੂੰ ਦੱਸਿਆ ਜਾਏਗਾ ਵੀ।
ਨਾਮ ਕਿਤਨੇ? ਸਰ, ਨਾਮ ਕਿਤਨੇ?
ਇਹ ਜਾਂਚ ਦਾ ਵਿਸ਼ਾ ਹੈ।
ਜਾਂਚ ਦਾ ਵਿਸ਼ਾ ਕਰਕੇ ਤੁਹਾਨੂੰ ਦੱਸਿਆ ਜਾਏਗਾ।
ਕੌਣ ਹੈ?
ਆਪਾਂ ਜਿਹੜਾ ਕੰਟਰੋਵਰਸੀ 'ਚ ਨਹੀਂ ਤੁਸੀਂ ਪੈਣਾ ਹੈਗਾ, ਤੁਸੀਂ ਜਿਹੜੀ ਗੱਲ ਮੁੱਦੇ ਦੀ ਗੱਲ ਕਰੋ ਮੇਰੇ ਨਾਲ ਮੇਰੇ ਵੀਰੋ, ਕਿ punjab ਦੀ ਸ਼ਾਂਤੀ ਨੂੰ ਭੰਗ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਆਪੋਜੀਸ਼ਨ ਕੋਲੋਂ, ਤੇ ਅਸੀਂ punjab ਦੀ ਅਮਨ ਸ਼ਾਂਤੀ ਨੂੰ ਭੰਗ ਨਹੀਂ ਹੋਣ ਦੇਣਾ ਕਿਸੇ ਵੀ ਕੀਮਤ ਤੇ।
ਭਗਤ ਜੀ, ਅਗਰ ਬਾਤ
ਆਮ ਆਦਮੀ ਪਾਰਟੀ ਜੋ ਹੈ ਲੋਕਾਂ ਦੀ ਰੱਖਿਆ ਲਈ ਸੁਰੱਖਿਅਤ ਹੈਗੀ ਹੈ।
भेज दिया विधानसभा स्पीकर ने जलंधर
ਅਸੀਂ ਇਸ ਕਰਕੇ
ਪ੍ਰਗਟ ਜੀ ਆ ਗਏ ਤੁਹਾਨੂੰ ਮਿਲਣ ਲਈ, ਪ੍ਰਗਟ ਜੀ ਆ ਗਏ।
ਤਸਵੀਰਾਂ ਜਲੰਧਰ ਦੇ ਪ੍ਰਗਟ ਸਿੰਘ ਦੇ ਘਰ ਦੀਆਂ ਨੇ।
Party, Congress party, Congress party, Congress party!
ਹਾਏ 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 ਹਾਏ! ਕਾਂਗਰਸ ਪਾਰਟੀ ਸ਼ਰਮ ਕਰੋ, ਸ਼ਰਮ ਕਰੋ, ਸ਼ਰਮ ਕਰੋ! ਕਾਂਗਰਸ ਪਾਰਟੀ ਸ਼ਰਮ ਕਰੋ! ਹਾਏ ਹਾਏ! ਕਰੋ ਸਿਆਪਾ ਪ੍ਰਗਟ ਦਾ, ਹਾਏ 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 ਹਾਏ! ਕਰੋ ਸਿਆਪਾ ਪ੍ਰਗਟ ਦਾ, ਹਾਏ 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 ਹਾਏ! ਪ੍ਰਗਟ ਸਿੰਘ ਸ਼ਰਮ ਕਰੋ, ਸ਼ਰਮ ਕਰੋ, ਸ਼ਰਮ ਕਰੋ! ਕਾਂਗਰਸ ਪਾਰਟੀ ਪ੍ਰਗਟ ਦਾ,
ਹਾਏ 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 ਹਾਏ!
ਕਰੋ ਸਿਆਪਾ ਪ੍ਰਗਟ ਦਾ,
ਹਾਏ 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 ਹਾਏ!
ਪ੍ਰਗਟ ਸਿੰਘ ਸ਼ਰਮ ਕਰੋ,
ਸ਼ਰਮ ਕਰੋ, ਸ਼ਰਮ ਕਰੋ!
ਕਾਂਗਰਸ ਪਾਰਟੀ ਹਾਏ ਹਾਏ,
ਹਾਏ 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 ਹਾਏ!
ਕਾਂਗਰਸ ਪਾਰਟੀ ਹਾਏ ਹਾਏ,
ਹਾਏ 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 ਹਾਏ!
ਕਰੋ ਸਿਆਪਾ ਪ੍ਰਗਟ ਦਾ,
ਹਾਏ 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 ਹਾਏ!
ਕਰੋ ਸਿਆਪਾ ਪ੍ਰਗਟ ਦਾ।
दूसरी तरफ भाजपा ने आज प्रदर्शन किया आम आदमी पार्टी के खिलाफ, जो दिल्ली की पूर्व मुख्यमंत्री आतिशी, उनका पुतला फूक प्रदर्शन किया है और ये कहा है उन्होंने कि जो ये एफआईआर दर्ज हुई है, ये एफआईआर दर्ज यहाँ पे नहीं हो सकती थी, लेकिन ये एफआईआर दर्ज की गई है और जो इसमें आम आदमी पार्टी की जो पूर्व मुख्यमंत्री है, उनके द्वारा गुरुओं का अपमान किया गया।
ਸੱਚਾਈ ਤੇ ਇਹ ਹੈਗੀ ਹੈ ਕਿ punjab ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਜੋ ਲੋਕਾਂ ਦੇ ਹਿੱਤ ਲਈ ਕੰਮ ਕਰ ਰਹੀ ਹੈ, ਅੱਜ punjab ਦੀ ਜਨਤਾ ਆਮ ਆਦਮੀ ਪਾਰਟੀ ਦੀ ਫੇਵਰ 'ਚ ਖੜੀ ਹੈਗੀ ਹੈ। ਇਹ ਦੂਜੀਆਂ ਪਾਰਟੀਆਂ ਨੂੰ, ਆਪੋਜੀਸ਼ਨ ਨੂੰ ਬਰਦਾਸ਼ਤ ਨਹੀਂ ਹੋ ਰਿਹਾ, ਚਾਹੇ ਉਹ ਅਕਾਲੀ ਦਲ ਹੈ, ਚਾਹੇ ਬੀਜੇਪੀ, ਚਾਹੇ ਕਾਂਗਰਸ, ਕਿਉਂਕਿ ਉਹਨਾਂ ਨੂੰ ਸਾਫ਼ ਨਜ਼ਰ ਆ ਰਿਹਾ ਕਿ 1927 ਵਿੱਚ ਲੋਕਾਂ ਨੇ ਉਹਨਾਂ ਨੂੰ, ਆਪੋਜੀਸ਼ਨ ਨੂੰ ਦਰਕਾਰ ਦਿੱਤਾ ਹੈਗਾ। ਨਾ ਬੀਜੇਪੀ ਨੂੰ, ਨਾ ਅਕਾਲੀ ਦਲ ਨੂੰ, ਕਾਂਗਰਸ ਨੂੰ ਕਿਸੇ ਨੇ ਸਪੋਰਟ ਕਰਨਾ ਹੈ। ਇਹ ਚੀਜ਼ ਉਹਨਾਂ ਕੋਲ ਬਰਦਾਸ਼ਤ ਨਹੀਂ ਹੋ ਰਹੀ। ਬੜੇ ਦੁੱਖ ਨਾਲ ਕਹਿਣਾ ਪੈਂਦਾ ਹੈ ਕਿ ਸਾਡੇ ਗੁਰੂ ਸਾਹਿਬਾਨ ਸਭ ਦੇ ਸਤਿਕਾਰਯੋਗ ਨੇ ਔਰ ਸਾਰੇ ਅਸੀਂ ਉਹਨਾਂ ਦਾ ਸਤਿਕਾਰ ਕਰਦੇ ਹਾਂ, ਪਰ ਇਹਨਾਂ ਨੇ ਇੰਨੀ ਘਟੀਆ ਇੱਕ ਘਟੀਆ ਹਰਕਤ ਕੀਤੀ ਹੈ ਕਿ ਸਾਡੇ ਗੁਰੂ ਸਾਹਿਬਾਨ ਦੇ ਖਿਲਾਫ ਵੀ ਇਹਨਾਂ ਪ੍ਰਚਾਰ ਕਰਨ ਦੀ ਕੋਸ਼ਿਸ਼ ਕੀਤੀ ਹੈ ਔਰ ਉਹਦੀ ਜੋ ਵੀਡੀਓ ਵਾਇਰਲ ਕੀਤੀ ਗਈ ਹੈ, ਮੈਂ ਕਹਿ ਸਕਦਾ ਕਿ ਇਦੋਂ ਘਟੀਆ ਗੱਲ ਕੋਈ ਆਪੋਜੀਸ਼ਨ ਵਾਸਤੇ ਹੋਰ ਕੋਈ ਨਹੀਂ ਹੋ ਸਕਦੀ। ਔਰ ਅਸੀਂ ਅੱਜ ਆਮ ਆਦਮੀ ਪਾਰਟੀ ਸਾਰੇ punjab ਦੇ ਵਿੱਚ ਪ੍ਰੋਟੈਸਟ ਕਰ ਰਹੇ ਹਾਂ ਕਿ ਜਿਨ੍ਹਾਂ ਲੋਕਾਂ ਨੇ ਇਸ ਚੀਜ਼ ਨੂੰ ਬੜਾਵਾ ਦਿੱਤਾ ਹੈ। ਉਸ ਵੀਡੀਓ ਨੂੰ, ਜਿਹੜੀ ਗਲਤ ਵੀਡੀਓ, ਟੈਂਪਰਿੰਗ ਕੀਤੀ ਗਈ ਵੀਡੀਓ ਹੈ, ਉਹਨੂੰ ਜੋ ਉਹਨਾਂ ਨੇ ਵਾਇਰਲ ਕਰਕੇ ਲੋਕਾਂ ਤੱਕ ਪਹੁੰਚਾਇਆ ਹੈ, ਘਟੀਆ ਹਰਕਤ ਕੀਤੀ ਹੈ, ਉਹਨਾਂ ਦੇ ਖਿਲਾਫ ਕਾਰਵਾਈ ਕਰਨ ਲਈ ਅਸੀਂ ਇੱਥੇ ਆਏ ਹੈਗੇ ਹਾਂ।
ਦਿੱਲੀ 'ਚ ਕਿਉਂ ਨਹੀਂ ਮਾਮਲਾ ਦਰਜ ਹੁੰਦਾ?
ਨੰਬਰ 2, ਦੂਜੀ ਦੀ ਗੱਲ ਹੈਗੀ ਹੈ ਕਿ ਅੱਜ ਅਗਰ ਮੁੱਦਾ ਗੱਲ ਕਰਨ ਦਾ ਹੈਗਾ ਤੇ ਆਪੋਜੀਸ਼ਨ ਚਾਹੀਦਾ ਕਿ ਵਿਕਾਸ ਦੀ ਗੱਲ ਕਰਨ, ਲੋਕਾਂ ਦੇ ਜਿਹੜਾ ਭਲੇ ਦੀ ਗੱਲ ਕਰਨ, ਪਰ ਕੋਈ ਉਹਨਾਂ ਨੂੰ ਕੋਈ ਮੁੱਦਾ ਨਹੀਂ ਮਿਲ ਰਿਹਾ ਹੈਗਾ।
भगत जी, अगर बात की जाए तो एफआईआर जो दर्ज की गई है, उसमें किनके नाम है, ये बता दीजिए जरा।
ਕਿਹੜੀ FIR? Mishra ਦੇ ਖਿਲਾਫ ਕੀਤੀ ਹੈ punjab ਵਾਲਿਆਂ ਨੇ, ਕਿਉਂਕਿ ਸ਼ੁਰੂ ਇਹ ਇਨ ਲੋਗੋਂ ਨੇ ਜੋ ਵਾਇਰਲ ਕੀ ਹੈ, ਆਗੇ ਔਨਵਰਡ ਕੀਤੀ ਹੈਗੀ ਹੈ, ਉਹਦੇ ਬਾਰੇ ਜਿਹੜੀ ਜਾਂਚ ਕਰਕੇ ਉਹਨੂੰ ਕਾਰਵਾਈ ਸਰਕਾਰ ਉਹ ਵੀ ਕਰੇਗੀ।
और ये प्रगट सिंह या सुखपाल खैरा का भी नाम है इसमें? नहीं, इनका नाम है, इनका घेराव कर रहे हैं, इनका नाम है क्या? प्रगट सिंह का नाम है, सुखपाल खैरा का नाम है एफआईआर में।
ਅਸੀਂ ਉਹਨਾਂ ਦੇ ਖਿਲਾਫ ਕਾਰਵਾਈ ਕਰਨ ਵਾਸਤੇ ਜੋ ਹੈ ਅਸੀਂ ਆਏ ਹੈਗੇ ਹਾਂ ਕਿ ਇਹਨਾਂ ਲੋਕਾਂ ਨੇ ਇਹਨਾਂ ਦੇ ਇਹ ਮੰਗ ਕਰਨ ਵਾਸਤੇ ਆਏ ਹਾਂ ਕਿ ਜਿਹੜਾ ਵਾਇਰਲ ਕੀਤੀ ਹੈ, ਵਾਇਰਲ ਕਰਨਾ ਵੀ ਕ੍ਰਾਈਮ ਹੈਗਾ, ਇਹਨਾਂ ਵਾਇਰਲ ਕੀਤੀ ਹੈ।
ਪ੍ਰਸ਼ਾਸਨ ਕੋਲੋਂ ਮੰਗ
ਤੁਸੀਂ ਕਹਿ ਰਹੇ ਹੋ ਟੈਂਪਰਡ ਹੈ ਵੀਡੀਓ, ਪਰ ਜਿਹੜੀ ਹਾਊਸ ਦੇ ਵਿੱਚ ਕਾਰਵਾਈ ਹੋਈ
ਇਹ ਜਾਂਚ ਹੋ ਗਈ ਹੈ।
ਜਿਹੜੀ ਹਾਊਸ ਦੇ ਦਿੱਲੀ ਹਾਊਸ ਦੇ ਵਿੱਚ ਜਿਹੜੀ ਦਿੱਲੀ ਹਾਊਸ ਦੇ ਵਿੱਚ ਕਾਰਵਾਈ ਹੋਈ ਹੈ, ਉਸ ਦੇ ਬਾਰੇ ਕੀ ਕਹਿਣਾ ਚਾਹੁੰਦੇ?
ਲੋਕਲ ਸੀਪੀ ਨੇ ਕਹੀ ਹੈਗੀ ਹੈ। ਦੇਖੋ, ਉਹਦੇ ਬਾਰੇ ਜਿਹੜੀ ਹੈਗੀ ਨਾ, ਉਹ it is matter of verification ਹੈਗਾ, ਦੇਖਾਂਗੇ।
ਦੇ ਵਿੱਚ ਇਹ ਗੱਲ ਹੋ ਰਹੀ ਹੈ ਕਿ ਉਹ ਹਾਊਸ ਦੀ ਪ੍ਰਾਪਰਟੀ ਹੈ ਔਰ ਉਹਨੂੰ ਵਰਤਿਆ ਗਿਆ ਬਾਹਰ, ਦੈਟ
ਨਹੀਂ, ਵੈਰੀਫਾਈ ਕਰਨ ਜਿਹੜਾ ਉਹਨਾਂ ਨੇ ਕਰਨਾ ਹੈਗਾ ਉਹਨਾਂ ਨੂੰ। ਉਹ ਜਿਹੜੀ ਗੱਲ ਹੈਗੀ ਦਿੱਲੀ ਵਿਧਾਨ ਸਭਾ ਹੋਈ ਹੈ, ਅਸੀਂ ਗੱਲ ਕਰ ਰਹੇ ਹਾਂ।
ਕਿਉਂ ਨਹੀਂ ਹੋ ਰਹੀ?
ਕਿਹੜੀ?
FIR ਜਿਹੜੀ ਜਲੰਧਰ 'ਚ ਹੋਈ ਹੈ, ਜਨਤਕ ਕਿਉਂ ਨਹੀਂ ਹੋ ਰਹੀ?
ਜਨਤਕ FIR ਤੁਹਾਨੂੰ ਪਹਿਲਾਂ ਹੀ ਕਹਿਤਾ, ਮਿਨਿਸਟਰ ਦੇ ਖਿਲਾਫ ਵਾਇਰਲ ਕੀਤੀ ਉਹਨਾਂ ਨੇ, ਅਲਾਉ ਕੀਤੀ, FIR ਕੀਤੀ ਹੈਗੀ ਹੈ।
ਸਰ, ਨਾਮ ਨਾਮ ਕਿਤਨੇ इसमें?
ਉਹਦੇ ਖਿਲਾਫ ਜਿਹੜੀ ਹੈਗੀ ਨਾ ਤੁਹਾਨੂੰ ਬਹੁਤ, ਅਰੇ ਭਾਈ, ਬਹੁਤ ਜਲਦੀ ਤੁਹਾਨੂੰ ਦੱਸਿਆ ਜਾਏਗਾ ਵੀ।
ਨਾਮ ਕਿਤਨੇ? ਸਰ, ਨਾਮ ਕਿਤਨੇ?
ਇਹ ਜਾਂਚ ਦਾ ਵਿਸ਼ਾ ਹੈ।
ਜਾਂਚ ਦਾ ਵਿਸ਼ਾ ਕਰਕੇ ਤੁਹਾਨੂੰ ਦੱਸਿਆ ਜਾਏਗਾ।
ਵਿਸ਼ਾ ਆ।
ਇਕਬਾਲ ਸਿੰਘ ਕੌਣ ਹੈ?
ਆਪਾਂ ਜਿਹੜਾ ਕੰਟਰੋਵਰਸੀ 'ਚ ਨਹੀਂ ਤੁਸੀਂ ਪੈਣਾ ਹੈਗਾ, ਤੁਸੀਂ ਜਿਹੜੀ ਗੱਲ ਮੁੱਦੇ ਦੀ ਗੱਲ ਕਰੋ ਮੇਰੇ ਨਾਲ ਮੇਰੇ ਵੀਰੋ, ਕਿ punjab ਦੀ ਸ਼ਾਂਤੀ ਨੂੰ ਭੰਗ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਆਪੋਜੀਸ਼ਨ ਕੋਲੋਂ, ਤੇ ਅਸੀਂ punjab ਦੀ ਅਮਨ ਸ਼ਾਂਤੀ ਨੂੰ ਭੰਗ ਨਹੀਂ ਹੋਣ ਦੇਣਾ ਕਿਸੇ ਵੀ ਕੀਮਤ ਤੇ।
ਭਗਤ ਜੀ, ਅਗਰ ਬਾਤ
ਆਮ ਆਦਮੀ ਪਾਰਟੀ ਜੋ ਹੈ ਲੋਕਾਂ ਦੀ ਰੱਖਿਆ ਲਈ ਸੁਰੱਖਿਅਤ ਹੈਗੀ ਹੈ।
भेज दिया विधानसभा स्पीकर ने जलंधर
ਅਸੀਂ ਇਸ ਕਰਕੇ
ਪ੍ਰਗਟ ਜੀ ਆ ਗਏ ਤੁਹਾਨੂੰ ਮਿਲਣ ਲਈ, ਪ੍ਰਗਟ ਜੀ ਆ ਗਏ।
ਤਸਵੀਰਾਂ ਜਲੰਧਰ ਦੇ ਪ੍ਰਗਟ ਸਿੰਘ ਦੇ ਘਰ ਦੀਆਂ ਨੇ। Party, Congress party, Congress party, Congress party! ਹਾਏ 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 ਹਾਏ! ਕਾਂਗਰਸ ਪਾਰਟੀ ਸ਼ਰਮ ਕਰੋ, ਸ਼ਰਮ ਕਰੋ, ਸ਼ਰਮ ਕਰੋ! ਕਾਂਗਰਸ ਪਾਰਟੀ ਸ਼ਰਮ ਕਰੋ! ਹਾਏ ਹਾਏ! ਕਰੋ ਸਿਆਪਾ ਪ੍ਰਗਟ ਦਾ, ਹਾਏ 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 ਹਾਏ! ਕਰੋ ਸਿਆਪਾ ਪ੍ਰਗਟ ਦਾ, ਹਾਏ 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 ਹਾਏ! ਕਰੋ ਸਿਆਪਾ ਪ੍ਰਗਟ ਦਾ, ਹਾਏ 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 ਹਾਏ! ਪ੍ਰਗਟ ਸਿੰਘ ਸ਼ਰਮ ਕਰੋ, ਸ਼ਰਮ ਕਰੋ, ਸ਼ਰਮ ਕਰੋ! ਕਾਂਗਰਸ ਪਾਰਟੀ ਹਾਏ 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 ਹਾਏ! ਕਾਂਗਰਸ ਪਾਰਟੀ ਹਾਏ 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 ਹਾਏ! ਕਰੋ ਸਿਆਪਾ ਪ੍ਰਗਟ ਦਾ, ਹਾਏ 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 ਹਾਏ! ਕਰੋ ਸਿਆਪਾ ਪ੍ਰਗਟ ਦਾ।
दूसरी तरफ भाजपा ने आज प्रदर्शन किया आम आदमी पार्टी के खिलाफ, जो दिल्ली की पूर्व मुख्यमंत्री आतिशी, उनका पुतला फूक प्रदर्शन किया है और ये कहा है उन्होंने कि जो ये एफआईआर दर्ज हुई है, ये एफआईआर दर्ज यहाँ पे नहीं हो सकती थी, लेकिन ये एफआईआर दर्ज की गई है और जो इसमें आम आदमी पार्टी की जो पूर्व मुख्यमंत्री है, उनके द्वारा गुरुओं का अपमान किया गया।
ਸੱਚਾਈ ਤੇ ਇਹ ਹੈਗੀ ਹੈ ਕਿ punjab ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਜੋ ਲੋਕਾਂ ਦੇ ਹਿੱਤ ਲਈ ਕੰਮ ਕਰ ਰਹੀ ਹੈ, ਅੱਜ punjab ਦੀ ਜਨਤਾ ਆਮ ਆਦਮੀ ਪਾਰਟੀ ਦੀ ਫੇਵਰ 'ਚ ਖੜੀ ਹੈਗੀ ਹੈ। ਇਹ ਦੂਜੀਆਂ ਪਾਰਟੀਆਂ ਨੂੰ, ਆਪੋਜੀਸ਼ਨ ਨੂੰ ਬਰਦਾਸ਼ਤ ਨਹੀਂ ਹੋ ਰਿਹਾ, ਚਾਹੇ ਉਹ ਅਕਾਲੀ ਦਲ ਹੈ, ਚਾਹੇ ਬੀਜੇਪੀ, ਚਾਹੇ ਕਾਂਗਰਸ, ਕਿਉਂਕਿ ਉਹਨਾਂ ਨੂੰ ਸਾਫ਼ ਨਜ਼ਰ ਆ ਰਿਹਾ ਕਿ 1927 ਵਿੱਚ ਲੋਕਾਂ ਨੇ ਉਹਨਾਂ ਨੂੰ, ਆਪੋਜੀਸ਼ਨ ਨੂੰ ਦਰਕਾਰ ਦਿੱਤਾ ਹੈਗਾ। ਨਾ ਬੀਜੇਪੀ ਨੂੰ, ਨਾ ਅਕਾਲੀ ਦਲ ਨੂੰ, ਕਾਂਗਰਸ ਨੂੰ ਕਿਸੇ ਨੇ ਸਪੋਰਟ ਕਰਨਾ ਹੈ। ਇਹ ਚੀਜ਼ ਉਹਨਾਂ ਕੋਲ ਬਰਦਾਸ਼ਤ ਨਹੀਂ ਹੋ ਰਹੀ। ਬੜੇ ਦੁੱਖ ਨਾਲ ਕਹਿਣਾ ਪੈਂਦਾ ਹੈ ਕਿ ਸਾਡੇ ਗੁਰੂ ਸਾਹਿਬਾਨ ਸਭ ਦੇ ਸਤਿਕਾਰਯੋਗ ਨੇ ਔਰ ਸਾਰੇ ਅਸੀਂ ਉਹਨਾਂ ਦਾ ਸਤਿਕਾਰ ਕਰਦੇ ਹਾਂ, ਪਰ ਇਹਨਾਂ ਨੇ ਇੰਨੀ ਘਟੀਆ, ਇੱਕ ਘਟੀਆ ਹਰਕਤ ਕੀਤੀ ਹੈ ਕਿ ਸਾਡੇ ਗੁਰੂ ਸਾਹਿਬਾਨ ਦੇ ਖਿਲਾਫ ਵੀ ਇਹਨਾਂ ਪ੍ਰਚਾਰ ਕਰਨ ਦੀ ਕੋਸ਼ਿਸ਼ ਕੀਤੀ ਹੈ ਔਰ ਉਹਦੀ ਜੋ ਵੀਡੀਓ ਵਾਇਰਲ ਕੀਤੀ ਗਈ ਹੈ, ਮੈਂ ਕਹਿ ਸਕਦਾ ਕਿ ਇਦੋਂ ਘਟੀਆ ਗੱਲ ਕੋਈ ਆਪੋਜੀਸ਼ਨ ਵਾਸਤੇ ਹੋਰ ਕੋਈ ਨਹੀਂ ਹੋ ਸਕਦੀ। ਔਰ ਅਸੀਂ ਅੱਜ ਆਮ ਆਦਮੀ ਪਾਰਟੀ ਸਾਰੇ punjab ਦੇ ਵਿੱਚ ਪ੍ਰੋਟੈਸਟ ਕਰ ਰਹੇ ਹਾਂ ਕਿ ਜਿਨ੍ਹਾਂ ਲੋਕਾਂ ਨੇ ਇਸ ਚੀਜ਼ ਨੂੰ ਬੜਾਵਾ ਦਿੱਤਾ ਹੈ, ਉਸ ਵੀਡੀਓ ਨੂੰ, ਜਿਹੜੀ ਗਲਤ ਵੀਡੀਓ, ਟੈਂਪਰਿੰਗ ਕੀਤੀ ਗਈ ਵੀਡੀਓ ਹੈ, ਉਹਨੂੰ ਜੋ ਉਹਨਾਂ ਨੇ ਵਾਇਰਲ ਕਰਕੇ ਲੋਕਾਂ ਤੱਕ ਪਹੁੰਚਾਇਆ ਹੈ, ਘਟੀਆ ਹਰਕਤ ਕੀਤੀ ਹੈ, ਉਹਨਾਂ ਦੇ ਖਿਲਾਫ ਕਾਰਵਾਈ ਕਰਨ ਲਈ ਅਸੀਂ ਇੱਥੇ ਆਏ ਹੈਗੇ ਹਾਂ।
ਦਿੱਲੀ 'ਚ ਕਿਉਂ ਨਹੀਂ ਮਾਮਲਾ ਦਰਜ ਹੁੰਦਾ?
ਨੰਬਰ 2, ਦੂਜੀ ਦੀ ਗੱਲ ਹੈਗੀ ਹੈ ਕਿ ਅੱਜ ਅਗਰ ਮੁੱਦਾ ਗੱਲ ਕਰਨ ਦਾ ਹੈਗਾ ਤੇ ਆਪੋਜੀਸ਼ਨ ਚਾਹੀਦਾ ਕਿ ਵਿਕਾਸ ਦੀ ਗੱਲ ਕਰਨ, ਲੋਕਾਂ ਦੇ ਜਿਹੜਾ ਭਲੇ ਦੀ ਗੱਲ ਕਰਨ, ਪਰ ਕੋਈ ਉਹਨਾਂ ਨੂੰ ਕੋਈ ਮੁੱਦਾ ਨਹੀਂ ਮਿਲ ਰਿਹਾ ਹੈਗਾ।
भगत जी, अगर बात की जाए तो एफआईआर जो दर्ज की गई है, उसमें किनके नाम है, ये बता दीजिए जरा।
ਕਿਹੜੀ FIR? Mishra ਦੇ ਖਿਲਾਫ ਕੀਤੀ ਹੈ punjab ਵਾਲਿਆਂ ਨੇ, ਕਿਉਂਕਿ ਸ਼ੁਰੂ ਇਹ ਇਨ ਲੋਗੋਂ ਨੇ ਜੋ ਵਾਇਰਲ ਕੀ ਹੈ, ਆਗੇ ਔਨਵਰਡ ਕੀਤੀ ਹੈਗੀ ਹੈ, ਉਹਦੇ ਬਾਰੇ ਜਿਹੜੀ ਜਾਂਚ ਕਰਕੇ ਉਹਨੂੰ ਕਾਰਵਾਈ ਸਰਕਾਰ ਉਹ ਵੀ ਕਰੇਗੀ।
और ये प्रगट सिंह या सुखपाल खैरा का भी नाम है इसमें? इनका नाम है, इनका घेराव कर रहे हैं, इनका नाम है क्या? प्रगट सिंह का नाम है, सुखपाल खैरा का नाम है एफआईआर में।
ਅਸੀਂ ਉਹਨਾਂ ਦੇ ਖਿਲਾਫ ਕਾਰਵਾਈ ਕਰਨ ਵਾਸਤੇ ਜੋ ਹੈ ਅਸੀਂ ਆਏ ਹੈਗੇ ਹਾਂ ਕਿ ਇਹਨਾਂ ਲੋਕਾਂ ਨੇ ਇਹਨਾਂ ਦੇ ਇਹ ਮੰਗ ਕਰਨ ਵਾਸਤੇ ਆਏ ਹਾਂ ਕਿ ਜਿਹੜਾ ਵਾਇਰਲ ਕੀਤੀ ਹੈ, ਵਾਇਰਲ ਕਰਨਾ ਵੀ ਕ੍ਰਾਈਮ ਹੈਗਾ, ਇਹਨਾਂ ਵਾਇਰਲ ਕੀਤੀ ਹੈ।
ਪ੍ਰਸ਼ਾਸਨ ਕੋਲੋਂ ਮੰਗ
ਤੁਸੀਂ ਕਹਿ ਰਹੇ ਹੋ ਟੈਂਪਰਡ ਹੈ ਵੀਡੀਓ, ਪਰ ਜਿਹੜੀ ਹਾਊਸ ਦੇ ਵਿੱਚ ਕਾਰਵਾਈ ਹੋਈ
ਇਹ ਜਾਂਚ ਹੋ ਗਈ ਹੈ।
ਜਿਹੜੀ ਹਾਊਸ ਦੇ ਦਿੱਲੀ ਹਾਊਸ ਦੇ ਵਿੱਚ ਜਿਹੜੀ ਦਿੱਲੀ ਹਾਊਸ ਦੇ ਵਿੱਚ ਕਾਰਵਾਈ ਹੋਈ ਹੈ, ਉਸ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਲੋਕਲ ਸੀਪੀ ਨੇ ਕਹੀ ਹੈਗੀ ਹੈ। ਦੇਖੋ, ਉਹਦੇ ਬਾਰੇ ਜਿਹੜੀ ਹੈਗੀ ਨਾ, ਉਹ it is matter of verification ਹੈਗਾ, ਦੇਖਾਂਗੇ।
ਦੇ ਵਿੱਚ ਇਹ ਗੱਲ ਹੋ ਰਹੀ ਹੈ ਕਿ ਉਹ ਹਾਊਸ ਦੀ ਪ੍ਰਾਪਰਟੀ ਹੈ ਔਰ ਉਹਨੂੰ ਵਰਤਿਆ ਗਿਆ ਬਾਹਰ, ਦੈਟ
ਨਹੀਂ, ਵੈਰੀਫਾਈ ਕਰਨ ਜਿਹੜਾ ਉਹਨਾਂ ਨੇ ਕਰਨਾ ਹੈਗਾ ਉਹਨਾਂ ਨੂੰ, ਉਹ ਜਿਹੜੀ ਗੱਲ ਹੈਗੀ ਦਿੱਲੀ ਵਿਧਾਨ ਸਭਾ ਹੋਈ ਹੈ, ਅਸੀਂ ਗੱਲ ਕਰ ਰਹੇ ਹਾਂ।
ਕਿਉਂ ਨਹੀਂ ਹੋ ਰਹੀ?
ਕਿਹੜੀ?
FIR ਜਿਹੜੀ ਜਲੰਧਰ 'ਚ ਹੋਈ ਹੈ, ਜਨਤਕ ਕਿਉਂ ਨਹੀਂ ਹੋ ਰਹੀ?
ਜਨਤਕ FIR ਤੁਹਾਨੂੰ ਪਹਿਲਾਂ ਹੀ ਕਹਿ ਤਾ, ਮਿਨਿਸਟਰ ਦੇ ਖਿਲਾਫ ਵਾਇਰਲ ਕੀਤੀ ਉਹਨਾਂ ਨੇ, ਅਲਾਉ ਕੀਤੀ, FIR ਕੀਤੀ ਹੈਗੀ ਹੈ।
ਸਰ, ਨਾਮ ਨਾਮ ਕਿਤਨੇ इसमें?
ਉਹਦੇ ਖਿਲਾਫ ਜਿਹੜੀ ਹੈਗੀ ਨਾ ਤੁਹਾਨੂੰ ਬਹੁਤ, ਅਰੇ ਭਾਈ, ਬਹੁਤ ਜਲਦੀ ਤੁਹਾਨੂੰ ਦੱਸਿਆ ਜਾਏਗਾ ਵੀ।
ਸਰ, ਨਾਮ ਕਿਤਨੇ?
ਇਹ ਜਾਂਚ ਦਾ ਵਿਸ਼ਾ ਹੈ।
ਜਾਂਚ ਦਾ ਵਿਸ਼ਾ ਕਰਕੇ ਤੁਹਾਨੂੰ ਦੱਸਿਆ ਜਾਏਗਾ।
ਇਕਬਾਲ ਸਿੰਘ ਕੌਣ ਹੈ?
ਆਪਾਂ ਜਿਹੜਾ ਕੰਟਰੋਵਰਸੀ 'ਚ ਨਹੀਂ ਤੁਸੀਂ ਪੈਣਾ ਹੈਗਾ, ਤੁਸੀਂ ਜਿਹੜੀ ਗੱਲ ਮੁੱਦੇ ਦੀ ਗੱਲ ਕਰੋ ਮੇਰੇ ਨਾਲ ਮੇਰੇ ਵੀਰੋ, ਕਿ punjab ਦੀ ਸ਼ਾਂਤੀ ਨੂੰ ਭੰਗ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਆਪੋਜੀਸ਼ਨ ਕੋਲੋਂ, ਤੇ ਅਸੀਂ punjab ਦੀ ਅਮਨ ਸ਼ਾਂਤੀ ਨੂੰ ਭੰਗ ਨਹੀਂ ਹੋਣ ਦੇਣਾ ਕਿਸੇ ਵੀ ਕੀਮਤ ਤੇ।
ਭਗਤ ਜੀ, ਅਗਰ ਬਾਤ
ਆਮ ਆਦਮੀ ਪਾਰਟੀ ਜੋ ਹੈ ਲੋਕਾਂ ਦੀ ਰੱਖਿਆ ਲਈ ਸੁਰੱਖਿਅਤ ਹੈਗੀ ਹੈ।
भेज दिया विधानसभा स्पीकर ने जलंधर
ਅਸੀਂ ਇਸ ਕਰਕੇ
ਪ੍ਰਗਟ ਜੀ ਆ ਗਏ ਤੁਹਾਨੂੰ ਮਿਲਣ ਲਈ, ਪ੍ਰਗਟ ਜੀ ਆ ਗਏ।
ਤਸਵੀਰਾਂ ਜਲੰਧਰ ਦੇ ਪ੍ਰਗਟ ਸਿੰਘ ਦੇ ਘਰ
Congress party ਮੁਰਦਾਬਾਦ! Congress party ਮੁਰਦਾਬਾਦ! Congress party ਮੁਰਦਾਬਾਦ! Congress party ਮੁਰਦਾਬਾਦ!
ਹਾਏ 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 ਹਾਏ! ਕਾਂਗਰਸ ਪਾਰਟੀ ਸ਼ਰਮ ਕਰੋ, ਸ਼ਰਮ ਕਰੋ, ਸ਼ਰਮ ਕਰੋ! ਕਾਂਗਰਸ ਪਾਰਟੀ ਸ਼ਰਮ ਕਰੋ! ਹਾਏ ਹਾਏ! ਕਰੋ ਸਿਆਪਾ ਪ੍ਰਗਟ ਦਾ, ਹਾਏ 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 ਹਾਏ! ਕਰੋ ਸਿਆਪਾ ਪ੍ਰਗਟ ਦਾ, ਹਾਏ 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 ਹਾਏ! ਪ੍ਰਗਟ ਸਿੰਘ ਸ਼ਰਮ ਕਰੋ, ਸ਼ਰਮ ਕਰੋ, ਸ਼ਰਮ ਕਰੋ! ਕਾਂਗਰਸ ਪਾਰਟੀ ਪ੍ਰਗਟ ਦਾ, ਹਾਏ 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 ਹਾਏ! ਕਰੋ ਸਿਆਪਾ ਪ੍ਰਗਟ ਦਾ, ਹਾਏ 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 ਹਾਏ! ਪ੍ਰਗਟ ਸਿੰਘ ਸ਼ਰਮ ਕਰੋ, ਸ਼ਰਮ ਕਰੋ, ਸ਼ਰਮ ਕਰੋ! ਕਾਂਗਰਸ ਪਾਰਟੀ ਹਾਏ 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 ਹਾਏ! ਕਾਂਗਰਸ ਪਾਰਟੀ ਹਾਏ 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 ਹਾਏ! ਕਰੋ ਸਿਆਪਾ ਪ੍ਰਗਟ ਦਾ, ਹਾਏ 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 ਹਾਏ! ਕਰੋ ਸਿਆਪਾ ਪ੍ਰਗਟ ਦਾ।
दूसरी तरफ भाजपा ने आज प्रदर्शन किया आम आदमी पार्टी के खिलाफ, जो दिल्ली की पूर्व मुख्यमंत्री आतिशी, उनका पुतला फूक प्रदर्शन किया है और ये कहा है उन्होंने कि जो ये एफआईआर दर्ज हुई है, ये एफआईआर दर्ज यहाँ पे नहीं हो सकती थी, लेकिन ये एफआईआर दर्ज की गई है और जो इसमें आम आदमी पार्टी की जो पूर्व मुख्यमंत्री है, उनके द्वारा गुरुओं का अपमान किया गया।
ਸੱਚਾਈ ਤੇ ਇਹ ਹੈਗੀ ਹੈ ਕਿ punjab ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਜੋ ਲੋਕਾਂ ਦੇ ਹਿੱਤ ਲਈ ਕੰਮ ਕਰ ਰਹੀ ਹੈ, ਅੱਜ punjab ਦੀ ਜਨਤਾ ਆਮ ਆਦਮੀ ਪਾਰਟੀ ਦੀ ਫੇਵਰ 'ਚ ਖੜੀ ਹੈਗੀ ਹੈ। ਇਹ ਦੂਜੀਆਂ ਪਾਰਟੀਆਂ ਨੂੰ, ਆਪੋਜੀਸ਼ਨ ਨੂੰ ਬਰਦਾਸ਼ਤ ਨਹੀਂ ਹੋ ਰਿਹਾ, ਚਾਹੇ ਉਹ ਅਕਾਲੀ ਦਲ ਹੈ, ਚਾਹੇ ਬੀਜੇਪੀ, ਚਾਹੇ ਕਾਂਗਰਸ, ਕਿਉਂਕਿ ਉਹਨਾਂ ਨੂੰ ਸਾਫ਼ ਨਜ਼ਰ ਆ ਰਿਹਾ ਕਿ 1927 ਵਿੱਚ ਲੋਕਾਂ ਨੇ ਉਹਨਾਂ ਨੂੰ, ਆਪੋਜੀਸ਼ਨ ਨੂੰ ਦਰਕਾਰ ਦਿੱਤਾ ਹੈਗਾ। ਨਾ ਬੀਜੇਪੀ ਨੂੰ, ਨਾ ਅਕਾਲੀ ਦਲ ਨੂੰ, ਨਾ ਕਾਂਗਰਸ ਨੂੰ ਕਿਸੇ ਨੇ ਸਪੋਰਟ ਕਰਨਾ ਹੈ। ਇਹ ਚੀਜ਼ ਉਹਨਾਂ ਕੋਲ ਬਰਦਾਸ਼ਤ ਨਹੀਂ ਹੋ ਰਹੀ। ਬੜੇ ਦੁੱਖ ਨਾਲ ਕਹਿਣਾ ਪੈਂਦਾ ਹੈ ਕਿ ਸਾਡੇ ਗੁਰੂ ਸਾਹਿਬਾਨ ਸਭ ਦੇ ਸਤਿਕਾਰਯੋਗ ਨੇ ਔਰ ਸਾਰੇ ਅਸੀਂ ਉਹਨਾਂ ਦਾ ਸਤਿਕਾਰ ਕਰਦੇ ਹਾਂ, ਪਰ ਇਹਨਾਂ ਨੇ ਇੰਨੀ ਘਟੀਆ, ਇੱਕ ਘਟੀਆ ਹਰਕਤ ਕੀਤੀ ਹੈ ਕਿ ਸਾਡੇ ਗੁਰੂ ਸਾਹਿਬਾਨ ਦੇ ਖਿਲਾਫ ਵੀ ਇਹਨਾਂ ਪ੍ਰਚਾਰ ਕਰਨ ਦੀ ਕੋਸ਼ਿਸ਼ ਕੀਤੀ ਹੈ ਔਰ ਉਹਦੀ ਜੋ ਵੀਡੀਓ ਵਾਇਰਲ ਕੀਤੀ ਗਈ ਹੈ, ਮੈਂ ਕਹਿ ਸਕਦਾ ਕਿ ਇਦੋਂ ਘਟੀਆ ਗੱਲ ਕੋਈ ਆਪੋਜੀਸ਼ਨ ਵਾਸਤੇ ਹੋਰ ਕੋਈ ਨਹੀਂ ਹੋ ਸਕਦੀ। ਔਰ ਅਸੀਂ ਅੱਜ ਆਮ ਆਦਮੀ ਪਾਰਟੀ ਸਾਰੇ punjab ਦੇ ਵਿੱਚ ਪ੍ਰੋਟੈਸਟ ਕਰ ਰਹੇ ਹਾਂ ਕਿ ਜਿਨ੍ਹਾਂ ਲੋਕਾਂ ਨੇ ਇਸ ਚੀਜ਼ ਨੂੰ ਬੜਾਵਾ ਦਿੱਤਾ ਹੈ, ਉਸ ਵੀਡੀਓ ਨੂੰ, ਜਿਹੜੀ ਗਲਤ ਵੀਡੀਓ, ਟੈਂਪਰਿੰਗ ਕੀਤੀ ਗਈ ਵੀਡੀਓ ਹੈ, ਉਹਨੂੰ ਜੋ ਉਹਨਾਂ ਨੇ ਵਾਇਰਲ ਕਰਕੇ ਲੋਕਾਂ ਤੱਕ ਪਹੁੰਚਾਇਆ ਹੈ, ਘਟੀਆ ਹਰਕਤ ਕੀਤੀ ਹੈ, ਉਹਨਾਂ ਦੇ ਖਿਲਾਫ ਕਾਰਵਾਈ ਕਰਨ ਲਈ ਅਸੀਂ ਇੱਥੇ ਆਏ ਹੈਗੇ ਹਾਂ।
ਦਿੱਲੀ 'ਚ ਕਿਉਂ ਨਹੀਂ ਮਾਮਲਾ ਦਰਜ ਹੁੰਦਾ?
ਨੰਬਰ 2, ਦੂਜੀ ਦੀ ਗੱਲ ਹੈਗੀ ਹੈ ਕਿ ਅੱਜ ਅਗਰ ਮੁੱਦਾ ਗੱਲ ਕਰਨ ਦਾ ਹੈਗਾ ਤੇ ਆਪੋਜੀਸ਼ਨ ਚਾਹੀਦਾ ਕਿ ਵਿਕਾਸ ਦੀ ਗੱਲ ਕਰਨ, ਲੋਕਾਂ ਦੇ ਜਿਹੜਾ ਭਲੇ ਦੀ ਗੱਲ ਕਰਨ, ਪਰ ਕੋਈ ਉਹਨਾਂ ਨੂੰ ਕੋਈ ਮੁੱਦਾ ਨਹੀਂ ਮਿਲ ਰਿਹਾ ਹੈਗਾ।
भगत जी, अगर बात की जाए तो एफआईआर जो दर्ज की गई है, उसमें किनके नाम है, ये बता दीजिए जरा।
ਕਿਹੜੀ FIR? Mishra ਦੇ ਖਿਲਾਫ ਕੀਤੀ ਹੈ punjab ਵਾਲਿਆਂ ਨੇ।
और ये प्रगट सिंह या सुखपाल खैरा का भी नाम है इसमें?
ਕਿਉਂਕਿ ਸ਼ੁਰੂ ਇਹ ਇਨ ਲੋਗੋਂ ਨੇ ਜੋ ਵਾਇਰਲ ਕੀ ਹੈ, ਆਗੇ ਔਨਵਰਡ ਕੀਤੀ ਹੈਗੀ ਹੈ, ਉਹਦੇ ਬਾਰੇ ਜਿਹੜੀ ਜਾਂਚ ਕਰਕੇ ਉਹਨੂੰ ਕਾਰਵਾਈ ਸਰਕਾਰ ਉਹ ਵੀ ਕਰੇਗੀ।
इनका नाम है, इनका घेराव कर रहे हैं, इनका नाम है क्या? प्रगट सिंह का नाम है, सुखपाल खैरा का नाम है एफआईआर में।
ਅਸੀਂ ਉਹਨਾਂ ਦੇ ਖਿਲਾਫ ਕਾਰਵਾਈ ਕਰਨ ਵਾਸਤੇ ਜੋ ਹੈ ਅਸੀਂ ਆਏ ਹੈਗੇ ਹਾਂ ਕਿ ਇਹਨਾਂ ਲੋਕਾਂ ਨੇ ਇਹਨਾਂ ਦੇ ਇਹ ਮੰਗ ਕਰਨ ਵਾਸਤੇ ਆਏ ਹਾਂ ਕਿ ਜਿਹੜਾ ਵਾਇਰਲ ਕੀਤੀ ਹੈ, ਵਾਇਰਲ ਕਰਨਾ ਵੀ ਕ੍ਰਾਈਮ ਹੈਗਾ, ਇਹਨਾਂ ਵਾਇਰਲ ਕੀਤੀ ਹੈ।
ਪ੍ਰਸ਼ਾਸਨ ਕੋਲੋਂ ਮੰਗ
ਤੁਸੀਂ ਕਹਿ ਰਹੇ ਹੋ ਟੈਂਪਰਡ ਹੈ ਵੀਡੀਓ, ਪਰ ਜਿਹੜੀ ਹਾਊਸ ਦੇ ਵਿੱਚ ਕਾਰਵਾਈ ਹੋਈ
ਇਹ ਜਾਂਚ ਹੋ ਗਈ ਹੈ।
ਜਿਹੜੀ ਹਾਊਸ ਦੇ ਦਿੱਲੀ ਹਾਊਸ ਦੇ ਵਿੱਚ ਜਿਹੜੀ ਦਿੱਲੀ ਹਾਊਸ ਦੇ ਵਿੱਚ ਕਾਰਵਾਈ ਹੋਈ ਹੈ, ਉਸ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਲੋਕਲ ਸੀਪੀ ਨੇ ਕਹੀ ਹੈਗੀ ਹੈ। ਦੇਖੋ, ਉਹਦੇ ਬਾਰੇ ਜਿਹੜੀ ਹੈਗੀ ਨਾ, ਉਹ it is matter of ਵੈਰੀਫਿਕੇਸ਼ਨ ਹੈਗਾ, ਦੇਖਾਂਗੇ।
ਦੇ ਵਿੱਚ ਇਹ ਗੱਲ ਹੋ ਰਹੀ ਹੈ ਕਿ ਉਹ ਹਾਊਸ ਦੀ ਪ੍ਰਾਪਰਟੀ ਹੈ ਔਰ ਉਹਨੂੰ ਵਰਤਿਆ ਗਿਆ ਬਾਹਰ, ਦੈਟ
ਨਹੀਂ, ਨਹੀਂ, ਵੈਰੀਫਾਈ ਕਰਨ ਜਿਹੜਾ ਉਹਨਾਂ ਨੇ ਕਰਨਾ ਹੈਗਾ ਉਹਨਾਂ ਨੂੰ, ਉਹ ਜਿਹੜੀ ਗੱਲ ਹੈਗੀ ਦਿੱਲੀ ਵਿਧਾਨ ਸਭਾ ਹੋਈ ਹੈ, ਅਸੀਂ ਗੱਲ ਕਰ ਰਹੇ ਹਾਂ।
ਕਿਉਂ ਨਹੀਂ ਹੋ ਰਹੀ?
ਕਿਹੜੀ?
FIR ਜਿਹੜੀ ਜਲੰਧਰ 'ਚ ਹੋਈ ਹੈ, ਜਨਤਕ ਕਿਉਂ ਨਹੀਂ ਹੋ ਰਹੀ?
ਜਨਤਕ FIR ਤੁਹਾਨੂੰ ਪਹਿਲਾਂ ਹੀ ਕਹਿ ਤਾ, ਮਿਨਿਸਟਰ ਦੇ ਖਿਲਾਫ ਵਾਇਰਲ ਕੀਤੀ ਉਹਨਾਂ ਨੇ, ਅਲਾਉ ਕੀਤੀ, FIR ਕੀਤੀ ਹੈਗੀ ਹੈ।
ਸਰ, ਨਾਮ ਕਿਤਨੇ इसमें?
ਉਹਦੇ ਖਿਲਾਫ ਜਿਹੜੀ ਹੈਗੀ ਨਾ, ਤੁਹਾਨੂੰ ਬਹੁਤ, ਅਰੇ ਭਾਈ, ਬਹੁਤ ਜਲਦੀ ਤੁਹਾਨੂੰ ਦੱਸਿਆ ਜਾਏਗਾ ਵੀ।
ਸਰ, ਨਾਮ ਕਿਤਨੇ?
ਇਹ ਜਾਂਚ ਦਾ ਵਿਸ਼ਾ ਹੈ।
ਜਾਂਚ ਦਾ ਵਿਸ਼ਾ ਕਰਕੇ ਤੁਹਾਨੂੰ ਦੱਸਿਆ ਜਾਏਗਾ।
ਇਕਬਾਲ ਸਿੰਘ ਕੌਣ ਹੈ?
ਆਪਾਂ ਜਿਹੜਾ ਕੰਟਰੋਵਰਸੀ 'ਚ ਨਹੀਂ ਤੁਸੀਂ ਪੈਣਾ ਹੈਗਾ, ਤੁਸੀਂ ਜਿਹੜੀ ਗੱਲ ਮੁੱਦੇ ਦੀ ਗੱਲ ਕਰੋ ਮੇਰੇ ਨਾਲ ਮੇਰੇ ਵੀਰੋ, ਕਿ punjab ਦੀ ਸ਼ਾਂਤੀ ਨੂੰ ਭੰਗ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਆਪੋਜੀਸ਼ਨ ਕੋਲੋਂ, ਤੇ ਅਸੀਂ punjab ਦੀ ਅਮਨ ਸ਼ਾਂਤੀ ਨੂੰ ਭੰਗ ਨਹੀਂ ਹੋਣ ਦੇਣਾ ਕਿਸੇ ਵੀ ਕੀਮਤ ਤੇ। ਆਮ ਆਦਮੀ ਪਾਰਟੀ ਜੋ ਹੈ ਲੋਕਾਂ ਦੀ ਰੱਖਿਆ ਲਈ ਸੁਰੱਖਿਅਤ ਹੈਗੀ ਹੈ।
भेज दिया विधानसभा स्पीकर ने
ਇਸ ਕਰਕੇ
ਪ੍ਰਗਟ ਜੀ ਆ ਗਏ ਤੁਹਾਨੂੰ ਮਿਲਣ ਲਈ, ਪ੍ਰਗਟ ਜੀ ਆ ਗਏ।
ਤਸਵੀਰਾਂ ਜਲੰਧਰ ਦੇ ਪ੍ਰਗਟ ਸਿੰਘ ਦੇ ਘਰ
Congress party, Congress party, Congress party, Congress party.
ਹਾਏ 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 ਹਾਏ! ਕਾਂਗਰਸ ਪਾਰਟੀ ਸ਼ਰਮ ਕਰੋ, ਸ਼ਰਮ ਕਰੋ, ਸ਼ਰਮ ਕਰੋ! ਕਾਂਗਰਸ ਪਾਰਟੀ ਸ਼ਰਮ ਕਰੋ! ਹਾਏ ਹਾਏ! ਕਰੋ ਸਿਆਪਾ ਪ੍ਰਗਟ ਦਾ, ਹਾਏ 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 ਹਾਏ! ਕਰੋ ਸਿਆਪਾ ਪ੍ਰਗਟ ਦਾ, ਹਾਏ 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 ਹਾਏ! ਪ੍ਰਗਟ ਸਿੰਘ ਸ਼ਰਮ ਕਰੋ, ਸ਼ਰਮ ਕਰੋ, ਸ਼ਰਮ ਕਰੋ! ਕਾਂਗਰਸ ਪਾਰਟੀ ਪ੍ਰਗਟ ਦਾ, ਹਾਏ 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 ਹਾਏ! ਕਰੋ ਸਿਆਪਾ ਪ੍ਰਗਟ ਦਾ, ਹਾਏ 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 ਹਾਏ! ਪ੍ਰਗਟ ਸਿੰਘ ਸ਼ਰਮ ਕਰੋ, ਸ਼ਰਮ ਕਰੋ, ਸ਼ਰਮ ਕਰੋ! ਕਾਂਗਰਸ ਪਾਰਟੀ ਹਾਏ ਹਾਏ, ਹਾਏ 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 ਹਾਏ! ਕਾਂਗਰਸ ਪਾਰਟੀ ਹਾਏ ਹਾਏ, ਹਾਏ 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 ਹਾਏ! ਕਰੋ ਸਿਆਪਾ ਪ੍ਰਗਟ ਦਾ, ਹਾਏ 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 ਹਾਏ! ਕਰੋ ਸਿਆਪਾ ਪ੍ਰਗਟ ਦਾ।
दूसरी तरफ भाजपा ने आज प्रदर्शन किया आम आदमी पार्टी के खिलाफ, जो दिल्ली की पूर्व मुख्यमंत्री आतिशी, उनका पुतला फूक प्रदर्शन किया है और ये कहा है उन्होंने कि जो ये FIR दर्ज हुई है, ये FIR दर्ज यहाँ पे नहीं हो सकती थी, लेकिन ये FIR दर्ज की गई है और जो इसमें आम आदमी पार्टी की जो पूर्व मुख्यमंत्री है, उनके द्वारा गुरुओं का अपमान किया गया।
ਸੱਚਾਈ ਤੇ ਇਹ ਹੈਗੀ ਹੈ ਕਿ punjab ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਜੋ ਲੋਕਾਂ ਦੇ ਹਿੱਤ ਲਈ ਕੰਮ ਕਰ ਰਹੀ ਹੈ, ਅੱਜ punjab ਦੀ ਜਨਤਾ ਆਮ ਆਦਮੀ ਪਾਰਟੀ ਦੀ ਫੇਵਰ 'ਚ ਖੜੀ ਹੈਗੀ ਹੈ। ਇਹ ਦੂਜੀਆਂ ਪਾਰਟੀਆਂ ਨੂੰ, ਆਪੋਜੀਸ਼ਨ ਨੂੰ ਬਰਦਾਸ਼ਤ ਨਹੀਂ ਹੋ ਰਿਹਾ, ਚਾਹੇ ਉਹ ਅਕਾਲੀ ਦਲ ਹੈ, ਚਾਹੇ BJP, ਚਾਹੇ ਕਾਂਗਰਸ, ਕਿਉਂਕਿ ਉਹਨਾਂ ਨੂੰ ਸਾਫ਼ ਨਜ਼ਰ ਆ ਰਿਹਾ ਕਿ 1927 ਵਿੱਚ ਲੋਕਾਂ ਨੇ ਉਹਨਾਂ ਨੂੰ, ਆਪੋਜੀਸ਼ਨ ਨੂੰ ਦਰਕਾਰ ਦਿੱਤਾ ਹੈਗਾ। ਨਾ BJP ਨੂੰ, ਨਾ ਅਕਾਲੀ ਦਲ ਨੂੰ, ਕਾਂਗਰਸ ਨੂੰ ਕਿਸੇ ਨੇ ਸਪੋਰਟ ਕਰਨਾ ਹੈ। ਇਹ ਚੀਜ਼ ਉਹਨਾਂ ਕੋਲ ਬਰਦਾਸ਼ਤ ਨਹੀਂ ਹੋ ਰਹੀ। ਬੜੇ ਦੁੱਖ ਨਾਲ ਕਹਿਣਾ ਪੈਂਦਾ ਹੈ ਕਿ ਸਾਡੇ ਗੁਰੂ ਸਾਹਿਬਾਨ ਸਭ ਦੇ ਸਤਿਕਾਰਯੋਗ ਨੇ ਔਰ ਸਾਰੇ ਅਸੀਂ ਉਹਨਾਂ ਦਾ ਸਤਿਕਾਰ ਕਰਦੇ ਹਾਂ, ਪਰ ਇਹਨਾਂ ਨੇ ਇੰਨੀ ਘਟੀਆ ਇੱਕ ਘਟੀਆ ਹਰਕਤ ਕੀਤੀ ਹੈ ਕਿ ਸਾਡੇ ਗੁਰੂ ਸਾਹਿਬਾਨ ਦੇ ਖਿਲਾਫ ਵੀ ਇਹਨਾਂ ਪ੍ਰਚਾਰ ਕਰਨ ਦੀ ਕੋਸ਼ਿਸ਼ ਕੀਤੀ ਹੈ ਔਰ ਉਹਦੀ ਜੋ ਵੀਡੀਓ ਵਾਇਰਲ ਕੀਤੀ ਗਈ ਹੈ, ਮੈਂ ਕਹਿ ਸਕਦਾ ਕਿ ਇਦੋਂ ਘਟੀਆ ਗੱਲ ਕੋਈ ਆਪੋਜੀਸ਼ਨ ਵਾਸਤੇ ਹੋਰ ਕੋਈ ਨਹੀਂ ਹੋ ਸਕਦੀ। ਔਰ ਅਸੀਂ ਅੱਜ ਆਮ ਆਦਮੀ ਪਾਰਟੀ ਸਾਰੇ punjab ਦੇ ਵਿੱਚ ਪ੍ਰੋਟੈਸਟ ਕਰ ਰਹੇ ਹਾਂ ਕਿ ਜਿਨ੍ਹਾਂ ਲੋਕਾਂ ਨੇ ਇਸ ਚੀਜ਼ ਨੂੰ ਬੜਾਵਾ ਦਿੱਤਾ ਹੈ। ਉਸ ਵੀਡੀਓ ਨੂੰ, ਜਿਹੜੀ ਗਲਤ ਵੀਡੀਓ, ਟੈਂਪਰਿੰਗ ਕੀਤੀ ਗਈ ਵੀਡੀਓ ਹੈ, ਉਹਨੂੰ ਜੋ ਉਹਨਾਂ ਨੇ ਵਾਇਰਲ ਕਰਕੇ ਲੋਕਾਂ ਤੱਕ ਪਹੁੰਚਾਇਆ ਹੈ, ਘਟੀਆ ਹਰਕਤ ਕੀਤੀ ਹੈ, ਉਹਨਾਂ ਦੇ ਖਿਲਾਫ ਕਾਰਵਾਈ ਕਰਨ ਲਈ ਅਸੀਂ ਇੱਥੇ ਆਏ ਹੈਗੇ ਹਾਂ।
ਦਿੱਲੀ 'ਚ ਕਿਉਂ ਨਹੀਂ ਮਾਮਲਾ ਦਰਜ ਹੁੰਦਾ?
ਨੰਬਰ 2, ਦੂਜੀ ਦੀ ਗੱਲ ਹੈਗੀ ਹੈ ਕਿ ਅੱਜ ਅਗਰ ਮੁੱਦਾ ਗੱਲ ਕਰਨ ਦਾ ਹੈਗਾ ਤੇ ਆਪੋਜੀਸ਼ਨ ਚਾਹੀਦਾ ਕਿ ਵਿਕਾਸ ਦੀ ਗੱਲ ਕਰਨ, ਲੋਕਾਂ ਦੇ ਜਿਹੜਾ ਭਲੇ ਦੀ ਗੱਲ ਕਰਨ, ਪਰ ਕੋਈ ਉਹਨਾਂ ਨੂੰ ਕੋਈ ਮੁੱਦਾ ਨਹੀਂ ਮਿਲ ਰਿਹਾ ਹੈਗਾ।
भगत जी, अगर बात की जाए तो एफआईआर जो दर्ज की गई है, उसमें किनके नाम है, ये बता दीजिए जरा।
ਕਿਹੜੀ FIR? Mishra ਦੇ ਖਿਲਾਫ ਕੀਤੀ ਹੈ punjab ਵਾਲਿਆਂ ਨੇ।
और ये प्रगट सिंह या सुखपाल खैरा का भी नाम है इसमें?
ਕਿਉਂਕਿ ਸ਼ੁਰੂ ਇਹ ਇਨ ਲੋਗੋਂ ਨੇ ਜੋ ਵਾਇਰਲ ਕੀ ਹੈ, ਆਗੇ ਔਨਵਰਡ ਕੀਤੀ ਹੈਗੀ ਹੈ, ਉਹਦੇ ਬਾਰੇ ਜਿਹੜੀ ਜਾਂਚ ਕਰਕੇ ਉਹਨੂੰ ਕਾਰਵਾਈ ਸਰਕਾਰ ਉਹ ਵੀ ਕਰੇਗੀ।
नहीं, इनका नाम है, इनका घेराव कर रहे हैं, इनका नाम है क्या? प्रगट सिंह का नाम है, सुखपाल खैरा का नाम है एफआईआर में।
ਅਸੀਂ ਉਹਨਾਂ ਦੇ ਖਿਲਾਫ ਕਾਰਵਾਈ ਕਰਨ ਵਾਸਤੇ ਜੋ ਹੈ ਅਸੀਂ ਆਏ ਹੈਗੇ ਹਾਂ ਕਿ ਇਹਨਾਂ ਲੋਕਾਂ ਨੇ ਇਹਨਾਂ ਦੇ ਇਹ ਮੰਗ ਕਰਨ ਵਾਸਤੇ ਆਏ ਹਾਂ ਕਿ ਜਿਹੜਾ ਵਾਇਰਲ ਕੀਤੀ ਹੈ, ਵਾਇਰਲ ਕਰਨਾ ਵੀ ਕ੍ਰਾਈਮ ਹੈਗਾ, ਇਹਨਾਂ ਵਾਇਰਲ ਕੀਤੀ ਹੈ।
ਪ੍ਰਸ਼ਾਸਨ ਕੋਲੋਂ ਮੰਗ
ਤੁਸੀਂ ਕਹਿ ਰਹੇ ਹੋ ਟੈਂਪਰਡ ਹੈ ਵੀਡੀਓ, ਪਰ ਜਿਹੜੀ ਹਾਊਸ ਦੇ ਵਿੱਚ ਕਾਰਵਾਈ ਹੋਈ
ਇਹ ਜਾਂਚ ਹੋ ਗਈ ਹੈ।
ਜਿਹੜੀ ਹਾਊਸ ਦੇ ਦਿੱਲੀ ਹਾਊਸ ਦੇ ਵਿੱਚ ਜਿਹੜੀ ਦਿੱਲੀ ਹਾਊਸ ਦੇ ਵਿੱਚ ਕਾਰਵਾਈ ਹੋਈ ਹੈ, ਉਸ ਦੇ ਬਾਰੇ ਕੀ ਕਹਿਣਾ ਚਾਹੁੰਦੇ?
ਲੋਕਲ ਸੀਪੀ ਨੇ ਕਹੀ ਹੈਗੀ ਹੈ। ਦੇਖੋ, ਉਹਦੇ ਬਾਰੇ ਜਿਹੜੀ ਹੈਗੀ ਨਾ, ਉਹ it is matter of verification ਹੈਗਾ, ਦੇਖਾਂਗੇ।
ਦੇ ਵਿੱਚ ਇਹ ਗੱਲ ਹੋ ਰਹੀ ਹੈ ਕਿ ਉਹ ਹਾਊਸ ਦੀ ਪ੍ਰਾਪਰਟੀ ਹੈ ਔਰ ਉਹਨੂੰ ਵਰਤਿਆ ਗਿਆ ਬਾਹਰ, ਦੈਟ
ਨਹੀਂ, ਵੈਰੀਫਾਈ ਕਰਨ ਜਿਹੜਾ ਉਹਨਾਂ ਨੇ ਕਰਨਾ ਹੈਗਾ ਉਹਨਾਂ ਨੂੰ। ਉਹ ਜਿਹੜੀ ਗੱਲ ਹੈਗੀ ਦਿੱਲੀ ਵਿਧਾਨ ਸਭਾ ਹੋਈ ਹੈ, ਅਸੀਂ ਗੱਲ ਕਰ ਰਹੇ ਹਾਂ।
ਕਿਉਂ ਨਹੀਂ ਹੋ ਰਹੀ?
ਕਿਹੜੀ?
FIR ਜਿਹੜੀ ਜਲੰਧਰ 'ਚ ਹੋਈ ਹੈ, ਜਨਤਕ ਕਿਉਂ ਨਹੀਂ ਹੋ ਰਹੀ?
ਜਨਤਕ FIR ਤੁਹਾਨੂੰ ਪਹਿਲਾਂ ਹੀ ਕਹਿ ਤਾ, ਮਿਨਿਸਟਰ ਦੇ ਖਿਲਾਫ ਵਾਇਰਲ ਕੀਤੀ ਉਹਨਾਂ ਨੇ, ਅਲਾਉ ਕੀਤੀ, FIR ਕੀਤੀ ਹੈਗੀ ਹੈ।
ਸਰ, ਨਾਮ ਨਾਮ ਕਿਤਨੇ इसमें?
ਉਹਦੇ ਖਿਲਾਫ ਜਿਹੜੀ ਹੈਗੀ ਨਾ ਤੁਹਾਨੂੰ ਬਹੁਤ, ਅਰੇ ਭਾਈ, ਬਹੁਤ ਜਲਦੀ ਤੁਹਾਨੂੰ ਦੱਸਿਆ ਜਾਏਗਾ ਵੀ।
ਨਾਮ ਕਿਤਨੇ? ਸਰ, ਨਾਮ ਕਿਤਨੇ?
ਇਹ ਜਾਂਚ ਦਾ ਵਿਸ਼ਾ ਹੈ।
ਜਾਂਚ ਦਾ ਵਿਸ਼ਾ ਕਰਕੇ ਤੁਹਾਨੂੰ ਦੱਸਿਆ ਜਾਏਗਾ।
ਵਿਸ਼ਾ
ਇਕਬਾਲ ਸਿੰਘ ਕੌਣ ਹੈ?
ਆਪਾਂ ਜਿਹੜਾ ਕੰਟਰੋਵਰਸੀ 'ਚ ਨਹੀਂ ਤੁਸੀਂ ਪੈਣਾ ਹੈਗਾ, ਤੁਸੀਂ ਜਿਹੜੀ ਗੱਲ ਮੁੱਦੇ ਦੀ ਗੱਲ ਕਰੋ ਮੇਰੇ ਨਾਲ ਮੇਰੇ ਵੀਰੋ, ਕਿ punjab ਦੀ ਸ਼ਾਂਤੀ ਨੂੰ ਭੰਗ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਆਪੋਜੀਸ਼ਨ ਕੋਲੋਂ, ਤੇ ਅਸੀਂ punjab ਦੀ ਅਮਨ ਸ਼ਾਂਤੀ ਨੂੰ ਭੰਗ ਨਹੀਂ ਹੋਣ ਦੇਣਾ ਕਿਸੇ ਵੀ ਕੀਮਤ ਤੇ।
ਭਗਤ ਜੀ, ਅਗਰ ਬਾਤ
ਆਮ ਆਦਮੀ ਪਾਰਟੀ ਜੋ ਹੈ ਲੋਕਾਂ ਦੀ ਰੱਖਿਆ ਲਈ ਸੁਰੱਖਿਅਤ ਹੈਗੀ ਹੈ।
भेज दिया विधानसभा स्पीकर ने जलंधर
ਅਸੀਂ ਇਸ ਕਰਕੇ
ਪ੍ਰਗਟ ਜੀ ਆ ਗਏ ਤੁਹਾਨੂੰ ਮਿਲਣ ਲਈ? ਪ੍ਰਗਟ ਜੀ ਆ ਗਏ।
ਤਸਵੀਰਾਂ ਜਲੰਧਰ ਦੇ ਪ੍ਰਗਟ ਸਿੰਘ ਦੇ ਘਰ ਦੀਆਂ ਨੇ, ਦੇਖ ਸਕਦੇ ਹੋ।